ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਦੋਸਤੋ। ਅਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ bathinda ਦੇ ਵਿੱਚ। ਦਰਅਸਲ ਦੇ ਵਿੱਚ ਇੱਥੇ ਮੇਲੇ ਜਾਗਦੇ ਜੁਗਨੂੰਆਂ ਦਾ ਇੱਕ ਮੇਲਾ ਹੁੰਦਾ, ਜੋ ਕਿ ਹਰ ਸਾਲ ਹੀ ਹੁੰਦਾ ਅਤੇ ਜੋ ਕਿ ਦਸੰਬਰ ਮਹੀਨੇ ਦੇ ਵਿੱਚ ਹੁੰਦਾ ਹੈ। ਅਤੇ ਅੱਜ ਅਸੀਂ ਇੱਥੇ ਤੁਹਾਨੂੰ ਇੱਕ ਬਹੁਤ ਵੱਡੀ ਚੀਜ਼ ਦਿਖਾ ਰਹੇ ਹਾਂ ਕਿ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਇਮਾਨਦਾਰੀ ਜਿਹੜੀ ਹੈ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ, ਅਤੇ ਇੱਥੇ ਇਹਨਾਂ ਨੇ ਇਮਾਨਦਾਰੀ ਦੀ ਹੱਟੀ ਪਾਈ ਹੋਈ ਹੈ। ਅਤੇ ਆਪਾਂ ਜੇਕਰ ਗੱਲ ਕਰੀਏ ਇਮਾਨਦਾਰੀ ਦੀ ਹੱਟੀ ਦੀ, ਤਾਂ ਇੱਥੇ ਹੈ ਕੀ ਕੀ ਹੈ ਅਤੇ ਉਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਜਾਣਦੇ ਹਾਂ। ਅਤੇ ਇੱਥੇ ਕੋਈ CCTV ਨਹੀਂ ਲੱਗਿਆ ਹੋਇਆ ਅਤੇ ਨਾ ਹੀ ਕੋਈ ਇੱਥੇ ਤੁਹਾਨੂੰ ਚੈੱਕ ਕਰਨ ਲਈ ਬੈਠਾ ਕਿ ਤੁਸੀਂ ਕੀ ਕਰ ਰਹੇ ਹੋ, ਕੀ ਦੇਖ ਰਹੇ ਹੋ, ਕੀ ਲੈ ਰਹੇ ਹੋ। ਅਤੇ ਇੱਥੇ ਆਪਾਂ ਥੋੜ੍ਹਾ ਜਿਹਾ ਹੱਟੀ ਬਾਰੇ ਜਾਣਦੇ ਹਾਂ। ਅਤੇ ਇੱਥੇ ਦੇਖੋ ਜੀ, ਸਾਹਮਣੇ ਲਿਖਿਆ ਹੋਇਆ, ਰੇਟ ਲਿਖ ਕੇ ਲਾਇਆ ਹੋਏ ਨੇ ਅਤੇ ਸਮਾਨ ਪਿਆ। ਅਤੇ ਜੋ ਕੁਝ ਸ਼ੂਗਰ ਲਈ ਆਟਾ ਚਾਹੀਦਾ ਤੁਹਾਨੂੰ, ਮਾਈਗ੍ਰੇਨ ਲਈ ਚਾਹੀਦਾ, ਬੇਸਣ ਚਾਹੀਦਾ, ਸ਼ਹਿਦ ਚਾਹੀਦਾ, ਅਤੇ ਇੱਥੇ ਪ੍ਰੋਪਰ ਸਾਰੇ ਚੀਜ਼ਾਂ ਦੇ ਰੇਟ ਲਿਖੇ ਹੋਏ ਨੇ। ਇੱਥੇ ਈਵਨ ਕਿ ਸਬਜ਼ੀਆਂ ਵੀ ਪਈਆਂ ਨੇ ਜਿਹਦੇ 'ਤੇ ਪ੍ਰੋਪਰਲੀ ਰੇਟ ਲਿਖਿਆ ਹੋਇਆ। ਅਤੇ ਇੱਥੇ ਦੀ ਖਾਸੀਅਤ ਕੀ ਹੈ? ਖਾਸੀਅਤ ਇਹ ਹੈ ਕਿ ਇੱਥੇ ਇੱਕ ਗੋਲਕ ਰੱਖਿਆ ਹੋਇਆ, ਜਿੱਥੇ ਤੁਸੀਂ ਆਪਣੀ ਮਰਜ਼ੀ ਨਾਲ ਸਮਾਨ ਚੱਕ ਕੇ ਜੋ ਵੀ ਰੇਟ ਉਹਦੇ 'ਤੇ ਤੈਅਸ਼ੁਦਾ ਰੇਟ ਲਿਖਿਆ ਹੋਇਆ, ਉਸ ਮੁਤਾਬਕ ਤੁਸੀਂ ਆਪਣਾ ਜੋ ਵੀ ਉਹਦਾ ਅਮਾਊਂਟ ਹੈ, ਉਹਦੇ ਜੋ ਵੀ ਪੈਸੇ ਨੇ, ਉਹ ਤੁਸੀਂ ਉਸ ਗੋਲਕ ਦੇ ਵਿੱਚ ਪਾ ਦੇਣੇ ਨੇ। ਤਾਂ ਇਹ ਹੈ ਇਮਾਨਦਾਰੀ ਦੀ ਹੱਟੀ।